ਬਠਿੰਡੇ ਵਾਲੀਆਂ ਝੀਲਾਂ ਤਾਂ ਵੇਖੀਆਂ ਹੋਣਗੀਆਂ, ਪਰ ਇੱਥੋਂ ਵਾਲਾ ਨਜ਼ਾਰਾ ਤੁਸੀਂ ਸ਼ਾਇਦ ਵੇਖਿਆ ਨਹੀਂ ਆ। ਦੇਖੋ ਤੁਸੀਂ ਵਿਕਾਸ ਦੇ ਰੰਗ ਲਾਏ ਹੋਏ। ਥੋੜੇ ਦਿਨਾਂ 'ਚ ਮੈਨੂੰ ਐ ਲੱਗਦਾ ਵੀ ਇੱਥੇ ਕਿਸ਼ਤੀਆਂ ਇੱਥੇ ਹੀ ਚੱਲਣ ਲੱਗ ਜਾਣਗੀਆਂ, ਝੀਲਾਂ ਤੇ ਜਾਣ ਦੀ ਲੋੜ ਨਹੀਂ ਹੈਗੀ। ਕੀ ਕਹਿ ਰਹੇ ਹੋ?
ਮੈਂ ਕਿਹਾ ਐਮਸੀ ਦੁਕਾਨ ਆ, ਐਮਸੀ ਕੱਲ ਰੋਜ਼ ਜਾਂਦੇ ਤੇ ਗੱਡੀ ਕੱਢ ਕੇ।
ਤੇ ਉਹਨਾਂ ਨੂੰ ਦੇਖਦਾ ਨਹੀਂਗਾ ਇਹ?
ਦੇਖਦਾ ਐਮਸੀ, ਮੈਂ ਆਪ ਉਹਨੂੰ ਜਾਂਦੇ ਨੂੰ ਇਸ਼ਾਰਾ ਕਰਿਆ, ਮੈਂ ਤਾਂ ਕਰਦਾ।
ਹਾਂ।
ਉਹ ਬਾਹਰ ਕਰਦੇ ਜਾਂਦੇ ਨੇ।
ਇਹ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਇੱਥੇ ਬਣਿਆ ਹੋਇਆ ਹੈਗਾ। ਹੁਣ ਤੁਸੀਂ ਅ, ਇਹ ਦੱਸੋ ਵੀ ਤੁਸੀਂ ਮੰਦਿਰ ਵੀ ਜੇ ਕਿਸੇ ਨੇ ਜਾਣਾ ਹੈ, ਪਹਿਲਾਂ ਤਾਂ ਉੱਥੇ ਗੰਦਗੀ ਹੈ, ਤੁਸੀਂ ਇੱਥੋਂ ਦੀ ਲੰਘਦੇ ਹੋਗੇ, ਲੰਘਿਆ ਜਾਂਦਾ ਕਿ ਨਹੀਂ?
ਹਾਂ। ਨਹੀਂ ਲੰਘਿਆ ਜਾਂਦਾ, ਬਹੁਤ ਗੰਦ ਪਾ ਰੱਖਿਆ।
ਹੁਣ ਤੁਹਾਨੂੰ ਇਹ ਸੁਣ ਕੇ ਹੈਰਾਨਗੀ ਹੋਊਗੀ ਕਿ ਅੱਗੇ ਜਾ ਕੇ ਐਮਸੀ ਦੀ ਦੁਕਾਨ ਹੈ। ਐਮਸੀ ਇੱਥੋਂ ਦੀ ਲੰਘ ਕੇ ਤਾਂ ਜਾਂਦਾ ਹੀ ਆ, ਉਹਨੂੰ ਦਿਖਦਾ ਤਾਂ ਹੋਊਗਾ ਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ Noor Varjot। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਪਰ ਜੋ ਮੈਂ ਤੁਹਾਨੂੰ ਮਾਹੌਲ ਦਿਖਾ ਰਹੀ ਹਾਂ ਉਹ ਬਿਲਕੁਲ ਵੀ ਠੀਕ ਨਹੀਂ ਹੈ। ਬਠਿੰਡਾ ਸ਼ਹਿਰ ਦਾ ਵਿਕਾਸ ਮੈਂ ਤੁਹਾਨੂੰ ਦੱਸਦੀ ਹਾਂ ਕਿੰਨਾ ਕੁ ਹੋਇਆਗਾ। ਪਹਿਲਾਂ ਤਾਂ ਤੁਹਾਨੂੰ ਇਹ ਦਿਖਾਉਣੇ ਆ ਵੀ ਤੁਸੀਂ ਬਠਿੰਡੇ ਵਾਲੀਆਂ ਝੀਲਾਂ ਤਾਂ ਵੇਖੀਆਂ ਹੋਣਗੀਆਂ, ਪਰ ਇੱਥੋਂ ਵਾਲਾ ਨਜ਼ਾਰਾ ਤੁਸੀਂ ਸ਼ਾਇਦ ਵੇਖਿਆ ਨਹੀਂ ਆ। ਦੇਖੋ ਤੁਸੀਂ ਵਿਕਾਸ ਦੇ ਰੰਗ ਲਾਏ ਹੋਏ। ਥੋੜੇ ਦਿਨਾਂ 'ਚ ਮੈਨੂੰ ਐ ਲੱਗਦਾ ਵੀ ਇੱਥੇ ਕਿਸ਼ਤੀਆਂ ਇੱਥੇ ਹੀ ਚੱਲਣ ਲੱਗ ਜਾਣਗੀਆਂ, ਝੀਲਾਂ ਤੇ ਜਾਣ ਦੀ ਲੋੜ ਨਹੀਂ ਹੈਗੀ। ਦੋਸਤੋ, ਇਹ ਕੋਈ ਮੀਂਹ ਦਾ ਪਾਣੀ ਨਹੀਂ ਹੈਗਾ, ਕੋਈ ਓਦਾਂ ਨਹੀਂ ਹੈਗਾ, ਇਹ ਹੈਗਾ ਜੀ ਗੰਦੇ ਸੀਵਰ ਦਾ ਪਾਣੀ, ਜਿਹਦੀ ਹਜੇ ਤੱਕ ਨਿਕਾਸੀ ਨਹੀਂ ਹੋ ਰਹੀ। ਤਿੰਨ ਚਾਰ ਦਿਨਾਂ ਤੋਂ ਲਗਾਤਾਰ ਦੇਖ ਰਹੇ ਹਾਂ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ। ਤੁਸੀਂ ਦੇਖੋ ਸਾਹਮਣੇ ਇਹ ਚੌਂਕ ਹੈਗਾ, ਆਵਾਜਾਈ ਜਾਂਦੀ ਹੈ ਔਰ ਬੜੀ ਹੈਰਾਨੀ ਦੀ ਗੱਲ ਮੈਂ ਤੁਹਾਨੂੰ ਦਿਖਾਨੀ ਹੈ ਕਿ ਨਾਲ ਮੰਦਿਰ ਹੈ, ਵਾਲਮੀਕੀ ਜੀ ਦਾ ਮੰਦਿਰ ਹੈ, ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇੰਨੀ ਗੰਦਗੀ ਦੇ ਵਿੱਚ ਲੋਕਾਂ ਨੂੰ ਜਾਣਾ ਪੈ ਰਿਹਾ ਹੈਗਾ। ਤੇ ਹੁਣ ਤੁਸੀਂ ਦੇਖੋ ਆਹ ਲਗਾਉਂਦੇ ਹੋਏ ਤੁਸੀਂ ਇੱਕ ਵਾਰ ਤਸਵੀਰਾਂ ਦਿਖਾਓ ਕਿ ਕਿਵੇਂ ਉਹਨਾਂ ਨੂੰ ਜਾਣਾ ਪੈਂਦਾ ਲੋਕਾਂ ਨੂੰ। ਸੋ ਜੇ ਕੋਈ ਕਿਸੇ ਨੇ ਊਂ ਜਾਣਾ, ਤਿਆਰ ਹੋ ਕੇ ਕਿਤੇ ਨਿਕਲਣਾ, ਤਾਂ ਆਪਣੇ ਕੱਪੜੇ ਐ ਚੱਕ ਕੇ ਜਾਣੇ ਪੈਂਦੇ ਨੇ ਵੀ ਕਿਤੇ ਛਿੱਟਾ ਨਾ ਪੈ ਜੇ ਕਿਸੇ ਪਾਸੇ। ਸੋ ਲੋਕ ਇਹ ਸਮੱਸਿਆ ਦੇ ਨਾਲ ਜੂਝ ਰਹੇ ਨੇ ਕਿਉਂਕਿ ਐਮਸੀ ਚੋਣਾਂ ਆ ਗਈਆਂ ਜੀ, ਬਹੁਤ ਲੋਕੀ ਵਾਅਦੇ ਕਰਨਗੇ ਹੁਣ, ਪਰ ਵਾਅਦੇ ਕਰਨ ਦਾ ਫਾਇਦਾ ਕੀ ਜਿਹੜੇ ਪਹਿਲਾਂ ਪੰਜ ਸਾਲ ਕੰਮ ਨੇ ਉਹ ਤਾਂ ਤੁਸੀਂ ਕਰਵਾਏ ਨਹੀਂ ਹੈਗੇ। ਸੋ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਲੋਕ ਇਸ ਵੇਲੇ ਸਾਡੇ ਨਾਲ ਮੌਜੂਦ ਨੇਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਕਿਵੇਂ ਦੇਖ ਰਹੇ ਹੋ ਇਹ ਸਮੱਸਿਆ ਆਈ ਹੈ ਤੇ ਖੱਡੇ ਨੇ, ਨਾ ਤਾਂ ਸੜਕ ਬਣੀ ਆ ਤੇ ਇੰਨਾ ਪਾਣੀ ਹੋ ਰਿਹਾ ਹੈਗਾ?
ਇਹ ਸੀਵਰ ਸਾਰੇ ਬੰਦ ਹੋਏ ਪਏ ਆ, ਤਾਂ ਕਰਕੇ ਸੀਵਰ ਖੋਲ੍ਹਣ ਕੋਈ ਆ ਨਹੀਂ ਰਿਹਾ ਹੈਗਾ, ਇਹਨਾਂ ਨੇ ਖੱਡੇ ਪੈ ਗਏ ਇਸੇ ਕਰਕੇ ਪਾਣੀ ਦੀ ਵਜ੍ਹਾ ਨਾਲ।
ਹੂੰ
ਤਾਂ ਕਰਕੇ ਦਿੱਕਤ ਬਹੁਤ ਆ। ਨਾਲ ਬਾਬਾ ਵਾਲਮੀਕੀ ਮੰਦਿਰ ਆ, ਜਿਹਨੇ ਪੈਦਲ ਜਾਣਾ ਉਹਨੂੰ ਦਿੱਕਤ ਆ, ਕਿਹੜੇ ਮੋਟਰਸਾਈਕਲ ਸਕੂਟਰ ਤੇ ਜਾਂਦਾ ਉਹਨੂੰ ਦਿੱਕਤ ਆ, ਥਾਂ ਥਾਂ ਤੇ ਖੱਡੇ ਬਣ ਗਏ ਆ ਪਾਣੀ ਖੜਨ ਨਾਲ ਜੀ।
ਹੂੰ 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 ਨਹੀਂ, ਇਹ ਤੇ ਫਿਰ ਸਮੱਸਿਆ ਆਉਂਦੀ ਹੈਗੀ ਸਾਰਿਆਂ ਨੂੰ, ਤੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕੌਣ ਹੈ ਇੱਥੋਂ ਦੇ ਐਮਸੀ ਹੈ, ਤੁਸੀਂ ਗੱਲ ਕੀਤੀ ਹੋਵੇ?
ਐਮ ਸੀ ਨੂੰ ਵੀ ਕਿਹਾ ਹੋਇਆ, ਸਾਰਿਆਂ ਨੂੰ ਕਿਹਾ ਹੋਇਆ ਜੀ।
ਹੂੰ
ਇਸ ਕਰਕੇ ਉਹ ਕਹਿੰਦੇ ਵੀ ਹੜਤਾਲ ਚੱਲ ਰਹੀ ਹੈ ਲੇਬਰ ਦੀ।
ਅੱਛਾ, ਇਹ ਕਦੋਂ ਕੁ ਦੀ ਸਮੱਸਿਆ ਆ ਰਹੀ ਹੈ ਜੀ ਤੁਹਾਨੂੰ?
ਹਾਂਜੀ, ਇਸ ਕਰਕੇ
ਇਹ ਹੁਣੇ ਦੀ ਆ ਰਹੀ ਹੈ ਕਿ ਪਹਿਲਾਂ ਵੀ ਇਦਾਂ ਦੀ ਸਮੱਸਿਆ ਆਈ ਆ?
ਪਹਿਲਾਂ ਨਹੀਂ ਆਈ, ਹੁਣੇ ਹੀ ਆਈ ਹੈ ਇਹ।
ਅੱਛਾ, ਤਿੰਨ ਚਾਰ ਦਿਨਾਂ ਤੋਂ ਤਾਂ ਖਾਸਾ ਹੀ ਜ਼ਿਆਦਾ ਵਧਿਆ ਹੋਇਆਗਾ ਕੰਮ।
ਹਾਂਜੀ, ਹਾਂ, ਪੰਜ ਪੰਜ ਛੇ ਦਿਨ ਹੋ ਗਏ ਇਸ ਗੱਲ ਨੂੰ, ਤਾਂ ਕਰਕੇ ਦਿੱਕਤ ਆ ਰਹੀ ਹੈ।
ਅੱਛਾ ਅੱਛਾ, ਠੀਕ। ਸੋ ਠੀਕ ਹੈ, ਇਹ ਬਾਈ ਸਾਡੇ ਨਾਲ ਮੌਜੂਦ ਨੇ, ਸਾਹਮਣੇ ਇਹਨਾਂ ਦੀ ਦੁਕਾਨ ਆ। ਬਾਈ, ਕਿਵੇਂ ਚੱਲਦੀ ਹੈ ਦੁਕਾਨਦਾਰੀ? ਆ ਚੀਜ਼ਾਂ ਜਿਵੇਂ ਹੋ ਰਹੀਆਂ, ਲੰਘਣਾ ਟੱਪਣਾ ਕਿੰਨਾ ਕੁ ਔਖਾ?
ਆਹ ਸੀਵਰੇਜ ਦਾ ਪਾਣੀ ਯਾਨੀ ਕਿ ਬਹੁਤ ਖੜ੍ਹਾ ਹੈ, ਯਾਨੀ ਕਿ ਇੱਥੇ ਸੜਕ 'ਤੇ ਜੋ ਆਪਣੇ ਮੌਜੂਦ ਆਪਣੇ ਆਪਣੀਆਂ ਦੁਕਾਨਾਂ ਇੱਥੇ ਟੇਲਰ ਮਾਸਟਰ ਦੀ ਦੁਕਾਨ ਹੈ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਇੱਥੇ ਯਾਨੀ ਕਿ ਗਾਹਕ ਕੋਈ ਆ ਇੱਥੇ ਖੜ੍ਹਦਾ ਨਹੀਂ, ਯਾਨੀ ਕਿ ਪਾਣੀ ਦੇਖ ਕੇ ਉਹ ਇੱਥੋਂ ਲੰਘ ਚ ਜਾਂਦਾ ਯਾਨੀ ਕਿ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਫਿਰ ਤੁਸੀਂ ਆਉਣ ਜਾਣ ਕਿਵੇਂ ਕਰਦੇ ਹੋ? ਇੱਧਰ ਉੱਧਰ ਆਉਣਾ ਕਰਨਾ ਤੇ ਫਿਰ ਉਹ ਕਿਵੇਂ ਕਰਦੇ ਹੋ? ਇੰਨਾ ਗੰਦਾ ਤੇ ਸਮੈਲ ਵੀ ਬਹੁਤ ਜ਼ਿਆਦਾ ਆਉਂਦੀ ਹੈਗੀ।
ਇਸ ਕਰਕੇ ਜੀ ਯਾਨੀ ਕਿ ਸਮੈਲ ਤਾਂ ਆਉਂਦੀ ਜੀ, ਬਾਕੀ ਉਹ ਤਾਂ ਜੀ ਬਾਕੀ ਡੇਂਗੂ ਮੱਛਰ ਵੀ ਵਗੈਰਾ ਜੀ ਯਾਨੀ ਕਿ ਬਹੁਤ ਫੈਲ ਰਿਹਾ ਜੀ।
ਹਾਂ ਬਿਲਕੁਲ। ਹੂੰ
ਇਸ ਕਰਕੇ ਯਾਨੀ ਕਿ ਘਰਾਂ 'ਚ ਯਾਨੀ ਕਿ ਬਹੁਤ ਯਾਨੀ ਕਿ ਬੱਚੇ ਯਾਨੀ ਕਿ ਬਜ਼ੁਰਗ ਵਗੈਰਾ ਬਹੁਤ ਬਿਮਾਰ ਹੋ ਰਹੇ ਹਨ ਜੀ।
ਹੂੰ ਹੂੰ
ਅਤੇ ਬਾਕੀ ਯਾਨੀ ਕਿ ਇੱਥੋਂ ਜਿਵੇਂ ਕਿ ਕੋਈ ਲੰਘਦਾ ਟੱਪਦਾ ਜੇ ਦੁਕਾਨ 'ਤੇ ਆਉਂਦਾ, ਸੀਵਰੇਜ ਦੇ ਗੰਦੇ ਪਾਣੀ ਦੇ ਯਾਨੀ ਕਿ ਪੈਰ ਅੰਦਰ ਆਉਂਦੇ ਆ, ਯਾਨੀ ਕਿ ਸਮੈਲ ਆ ਰਹੀ ਹੈ ਇਹਦੀ, ਬਹੁਤ ਦਿੱਕਤ ਆ ਰਹੀ ਹੈ ਯਾਨੀ ਕਿ ਆਪਣੇ ਹਾਜੀ ਰਤਨ ਮੁਹੱਲੇ ਨੂੰ।
ਹੂੰ ਹੂੰ ਠੀਕ ਹੈ। ਤੇ ਵੀਰੇ, ਹੁਣ ਐਮਸੀ ਚੋਣਾਂ ਵੀ ਆਉਣ ਵਾਲੀਆਂ ਨੇਗੀਆਂ, ਤੇ ਫਿਰ ਕਿਵੇਂ ਦੇਖਦੇ ਹੋ ਵੀ ਜੇ ਵਿਕਾਸ ਇੰਨਾ ਹੋਇਆਗਾ ਤੇ ਫਿਰ ਅੱਗੇ ਕੀ ਕਰੋਗੇ?
ਹਾਂਜੀ, ਅੱਗੇ ਕੀ ਐਮ ਸੀ ਜਦੋਂ ਨਹੀਂ ਸੁਣੂਗਾ ਜੀ, ਫਿਰ ਅੱਗੇ ਤੋਂ ਅਸੀਂ ਨਾ ਵੋਟਾਂ ਪਾਵਾਂਗੇ ਜੀ, ਹੋਰ ਕੀ ਹੈ, ਇਹੀ ਹੱਲ ਹੈ ਜੀ।
ਹੂੰ
ਫਿਰ ਅਸੀਂ ਇਹੋ ਜਿਹਾ ਆਪਦਾ ਐਮ ਸੀ ਚੁਣਾਂਗੇ ਜੋ ਸਾਡੀ ਮਾ ਆਪਣੇ ਸੁਣੂਗਾ ਜੀ ਗੱਲਬਾਤ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ,
ਤਾਂ ਉੱਦਾਂ ਮਸਲੇ ਮਾੜੇ ਮੋਟੇ ਹੱਲ ਹੋ ਜਾਂਦੇ ਆ ਕਿ ਨਹੀਂ ਹੁੰਦੇ ਜੇ ਤੁਸੀਂ ਐਮਸੀ ਕੋਲ ਜਾਂਦੇ ਹੋ ਜਾਂ ਕੋਈ?
ਨਹੀਂ ਊਂ ਵੈਸੇ ਜਾਂਦੇ ਹਾਂ ਜੀ, ਊਂ ਮਸਲੇ ਹੱਲ ਹੋ ਜਾਂਦੇ ਅਤੇ ਆਹ ਤਾਂ ਛੇ ਸੱਤ ਦਿਨ ਹੋ ਗਏ ਜੀ ਆਹ ਕੰਮ ਨੂੰ, ਹਜੇ ਤੱਕ ਕੋਈ ਕਹਿੰਦਾ ਹੜਤਾਲ ਹੈ ਜੀ, ਕੋਈ ਕਹਿੰਦਾ ਕੁਛ ਹੈ, ਕੋਈ ਕਹਿੰਦਾ ਕੁਛ ਹੈ ਜੀ।
ਹੂੰ ਹੂੰ
ਅਤੇ ਸਾਨੂੰ ਤਾਂ ਐਂ ਜਾਣੀ ਕਿ ਹੁਣ ਅਸੀਂ ਦੁਕਾਨਾਂ ਸਵੇਰੇ ਖੋਲ੍ਹਦੇ ਹਾਂ ਜੀ, ਜਾਣੀ ਕਿ ਕੋਈ ਕਸਟਮਰ ਨਹੀਂ ਆਉਂਦਾ ਜੀ, ਕੋਈ ਹੋਰ ਨਹੀਂ।
ਹੂੰ
ਸਵੇਰੇ ਜਾਣੀ ਕਿ ਸਵੇਰੇ ਆਉਂਦੇ ਹਾਂ, ਸ਼ਾਮ ਤੱਕ ਵਿਹਲੇ ਮੁੜ ਕੇ ਜਾ ਚਲੇ ਜਾਂਦੇ ਹਾਂ ਜੀ ਦੁਕਾਨਾਂ 'ਤੇ।
ਹੂੰ ਬਿਲਕੁਲ, ਬਹੁਤ ਵੱਡੀ ਸਮੱਸਿਆ ਹੈਗੀ ਹੈ।
ਹਾਂਜੀ,
ਦੇਖੋ ਤੇ ਇਹ ਜਿਹੜਾ ਦੇਖੋ ਪਾਣੀ ਕਿਵੇਂ ਭਰਿਆ ਹੋਇਆਗਾ ਸੀ, ਇਹ ਅੱਗੇ ਤੱਕ ਵੀ ਹੈ ਬਈ ਇਹ ਸਾਰਾ ਰੋਡ ਭਰਿਆ।
ਇਹ ਸਾਰਾ ਰੋਡ ਹੀ ਹੈ ਜੀ ਆਪਣੇ ਹਾਜੀ ਰਤਨ ਜਿਹੜਾ ਕੰਡਾ ਰੋਡ ਹੈ ਨਾ ਜੀ, ਉਹ ਆਪਣੇ ਐਮ ਸੀ ਜਿਹੜਾ ਆਪਣੇ ਜੈਨ ਹੈ ਜੀ,
ਦੁਕਾਨ ਹੈ ਜੀ, ਐਮਸੀ
ਅੱਛਾ
ਉੱਥੋਂ ਤੱਕ ਹੈ ਜੀ ਯਾਨੀ ਕਿ
ਦੁਕਾਨ ਤੇ ਹੈ।
ਅੱਛਾ, ਉਹਨਾਂ ਦੇ ਆਪਦੀ ਦੁਕਾਨ ਕੋਲੇ ਆ ਤੇ ਉਹ ਫਿਰ ਵੀ ਕੁਝ ਨਹੀਂ ਕਹਿੰਦੇਗੇ।
ਐਮਸੀ ਦੀ ਆਪ ਦੀ ਦੁਕਾਨ ਹੈ।
ਪਤਾ ਨਹੀਂ ਜੀ।
ਅੱਛਾ, ਕੀ ਕੀ ਕਹਿ ਰਹੇ ਹੋ?
ਹਾਂਜੀ।
ਮੈਂ ਕਿਹਾ ਐਮਸੀ ਦੁਕਾਨ ਹੈ, ਐਮਸੀ ਕੱਲ ਰੋਜ਼ ਜਾਂਦੇ ਨੇ ਗੱਡੀ ਕੱਢ ਕੇ ਦੇਖਦਾ ਐਮਸੀ।
ਤੇ ਉਹਨਾਂ ਨੂੰ ਦੇਖਦਾ ਨਹੀਂਗਾ ਇਹ?
ਮੈਂ ਆਪ ਉਹਨੂੰ ਜਾਂਦੇ ਨੂੰ ਇਸ਼ਾਰਾ ਕਰਿਆ, ਮੈਂ ਤਾਂ ਕਰਦਾ, ਉਹ ਬਾਹਰ ਕਰਦੇ ਕਰਦੇ ਨੇ।
ਹਾਂ, ਤੇ ਚੋਣਾਂ ਵੇਲੇ ਯਾਦ ਆਏਗਾ ਵੀ ਅਸੀਂ ਠੀਕ ਕਰਾਵਾਂਗੇ ਹੈ।
ਆ ਆਸਰੇ ਦੇ ਐਮਸੀ ਦੁਕਾਨ ਹੈਗੀ ਹੈ।
ਅੱਛਾ, ਚਲੋ ਆਪਾਂ ਅੱਗੇ ਵੀ ਦੇਖ ਲੈਂਦੇ ਆ ਤੇ ਪੁੱਛ ਲੈਂਦੇ ਆ ਵੀ ਕਿਉਂ ਨਹੀਂ ਮਸਲਾ ਹੱਲ ਹੋਇਆਗਾ। ਦੇਖੋ ਕਿਵੇਂ ਜਾਣਾ ਪੈਂਦਾ।
ਇਹਦਾ ਟੋਏ ਪੈ ਗਏ ਜੀ, ਸਾਰੀ ਸੜਕ ਖਰਾਬ ਹੋ ਗਈ।
ਹੂੰ
ਹੁਣ ਉਹ ਸੜਕ ਵੀ ਠੀਕ ਹੋਣ ਤੋਂ ਨਹੀਂ, ਖੱਡੇ ਪੈ, ਜਦੋਂ ਗੱਡੀ ਮਾਰਦੇ ਛੱਟੇ ਦਾ ਸਾਡੀ ਦੁਕਾਨ ਤੇ ਵੜਦੇ ਛਿੱਟੇ।
ਹੂੰ ਹੂੰ
ਸਾਡਾ ਬੁਰਾ ਹਾਲ ਕਰ ਛੱਡਿਆ ਇਹਨਾਂ ਨੇ ਕਿ ਗੰਦੇ, ਇੱਕ ਚੰਗਾ ਪਾਣੀ ਨਹੀਂ, ਗੰਦਾ ਪਾਣੀ ਹੈ ਇਹ।
ਗੰਦਾ ਪਾਣੀ ਹੈ, ਬਿਲਕੁਲ ਗੰਦਾ ਪਾਣੀ।
ਇਹ ਜਿਹੜੇ ਉਹ ਨਾਲ ਉਹਦਾ ਲੈਟਰਾਂ ਦਾ ਪਾਣੀ ਹੈ।
ਹੂੰ
ਜੇ ਚੰਗਾ ਹੋਵੇ ਚਲੋ।
ਇੱਧਰ ਤੁਸੀਂ ਮਾੜਾ ਜਿਹਾ ਇੱਧਰ ਨੂੰ ਆ ਕੇ ਜੇ ਬੋਲੋ ਹਨਾ।
ਹੂੰ।
ਹਾਂਜੀ।
ਜੀ ਇੱਥੇ ਸਮੈਲ ਕਰਦੇ ਜੀ ਗੰਦੇ ਪਾਣੀ। ਅਸੀਂ ਸਬਜ਼ੀ ਮੰਡੀ ਨਾਲ ਪੈਂਦਾ ਜੀ, ਆ ਸਾਡਾ ਨਾਲ ਮੰਦਿਰ ਹੈ ਜੀ, ਨਾਲ ਮਸਜਿਦ ਵੀ ਪੈਂਦਾ, ਨਾਲ ਗੁਰਦੁਆਰਾ ਵੀ ਪੈਂਦਾ।
ਹਾਂ।
ਹਰ ਇੱਕ ਦਾ ਟੱਪਣਾ ਔਖਾ ਹੈ ਜੀ, ਔਖਾ ਹੈ ਜੀ। ਇੱਥੇ ਸੱਟ ਵੱਜਦੇ ਲੋਕਾਂ ਦੇ, ਟੋਏ ਪੱਟੇ ਜਾਂਦੇ ਆ ਪਾਣੀ ਨਾਲ ਜੀ।
ਹੂੰ
ਇਹ ਬਾਲੇ ਦੁਖੀ ਹੋਏ ਪਏ ਜੀ, ਹੱਥ ਜੋੜ ਕੇ ਬੇਨਤੀ ਕਰਦੇ ਜੀ ਇਹਨਾਂ ਨੂੰ। ਕਈ ਬੰਦੇ ਨੂੰ ਅਸੀਂ ਕਹੇ ਕਿ ਕਰ ਦਿਓ ਜੀ ਸਮੱਸਿਆ ਦਾ ਹੱਲ, ਕੋਈ ਨਹੀਂ ਜੀ ਵਿੱਚ ਪੈਂਦਾ, ਸਾਰੇ ਆਪਦੇ ਆਪ ਦੇ ਕੰਮਾਂ 'ਚ ਲੱਗੇ ਹੋਏ ਆ ਜੀ।
ਹੂੰ ਹੂੰ
ਬਾਲੇ ਦੁਖੀ ਅਸੀਂ ਇੱਥੇ ਮੁਹੱਲੇ ਦੇ ਬੰਦੇ ਆ ਜੀ, ਸਾਨੂੰ ਦੁਖੀ ਹੈ ਜੀ। ਆਹ ਸਾਡਾ ਕਮਰਾ, ਆਹ ਮੰਦਿਰ ਹੈ ਜੀ ਨਾਲ।
ਹੂੰ
ਬਸ ਮੇਰੀ ਗੁਜ਼ਾਰਿਸ਼ ਹੈ ਜੀ ਕਿ ਆਹ ਚੀਜ਼ ਸੁਣੀ ਜਾਵੇ ਤੇ ਆਹ ਠੀਕ ਕਰੀ ਜਾਵੇ ਜੀ। ਇਹਨਾਂ ਵਾਸਤੇ ਅਸੀਂ ਸੀਐਮ ਕੋਲੇ, ਕਰਮਚਾਰੀ ਕੋਲੇ ਵੀ, ਇਹਨਾਂ ਕੋਲੇ, ਐਮਸੀ ਕੋਲੇ ਵੀ ਗਏ ਸੀ, ਇਹਨਾਂ ਦਾ ਸਮੱਸਿਆ ਦਾ ਹੱਲ ਨਹੀਂ ਹੋਇਆ ਜੀ ਕੋਈ।
ਇਹਨਾਂ ਨੇ ਕੀ ਕਿਹਾ ਸੀ ਐਮਸੀ ਨੇ ਤੁਹਾਨੂੰ ਜੇ ਤੁਸੀਂ ਗਏ ਸੀ, ਕੀ ਜਵਾਬ ਸੀਗਾ?
ਐਮਸੀ ਨੇ ਕਹਿੰਦਾ ਜੀ ਕਿ ਇਹ ਸਾਡੇ ਵਿੱਚ ਨਹੀਂ ਪੈਂਦੇ, ਨਾ ਅਸੀਂ ਇਹਦੇ ਰੋੜੇ 'ਚ ਪਈਏ, ਤੇ ਕੋਈ ਇਹਨਾਂ ਨੇ ਸੁਣਵਾਈ ਨਹੀਂ ਕਰੀ ਜੀ, ਸਾਡੀ ਗੱਲ ਸੁਣੀ ਨਹੀਂ।
ਹੂੰ ਠੀਕ ਹੈ।
ਕਹਿੰਦੇ ਮੁਹੱਲੇ ਵਾਲੇ ਨੂੰ ਬੁਲਾ ਕੇ ਲਿਆਓ ਤੇ ਤੁਸੀਂ ਪੈਸੇ ਦਿਓ, ਫਿਰ ਜਾ ਕੇ ਸਿੱਬੜ ਵਾਲੇ ਆਣਗੇ, ਫਿਰ ਉਹ ਸਾਫ਼ ਕਰਨਗੇ।
ਹੂੰ
ਸੰਡੇ ਨੂੰ ਕਹਿੰਦੇ ਉਹ ਬੰਦ ਰਹਿੰਦੇ ਆ ਜੀ, ਤੇ ਅਸੀਂ ਹੁਣ ਕਿੱਥੇ ਜਾਈਏ ਜੀ?
ਠੀਕ ਹੈ, ਠੀਕ ਹੈ। ਸੋ ਜਿਹੜਾ ਹੈਗਾ ਤਾਂ ਮੈਂ ਅੱਗੇ ਦੇਖਣ ਦੀ ਕੋਸ਼ਿਸ਼ ਕਰੂੰਗੀ, ਅੱਗੇ ਸਾਰਾ ਦਿਖਾਓ ਆ ਸਾਰੀ ਇਹ ਵੀਡੀਓ ਲਓ ਇਹਨੂੰ।
ਹੁਣ ਦੱਸੋ ਜੀ।
ਹੁਣ ਜਿਵੇਂ ਸ਼ਾਇਦ ਉਹ ਗੁਰਦੁਆਰਾ ਸਾਹਿਬ ਜਾ ਰਹੇ ਹੋਣਗੇ, ਗ੍ਰੰਥੀ ਲੱਗ ਰਹੇ ਨੇ ਤੇ ਉਹਨਾਂ ਨੇ ਜਾਣਾ ਤੇ ਪਹਿਲੇ ਇੰਨੀ ਗੰਦਗੀ ਦੇ ਵਿੱਚੋਂ ਨਿਕਲ ਕੇ ਜਾਣਾ, ਬੰਦਾ ਨਹਾ ਕੇ ਆਉਂਦਾ ਘਰੋਂ, ਤੇ ਆ ਤੁਸੀਂ ਦੇਖ ਲਓ ਆ ਹੁਣ ਜਵਾਕ ਜਾਊਗਾ, ਬੁਰਾ ਹਾਲ ਹੈ। ਦੇਖੋ ਅੱਗੇ ਤੱਕ ਜਾਈਏ ਨਾ, ਆ ਦੇਖ ਲਓ ਸਾਰੇ ਜਾਣੇ ਆਏ ਬੋਝ ਬੋਝ ਕੇ ਜਾਣਾ ਪੈਂਦਾ, ਬੰਦਾ ਕੀ ਸਾਫ ਸੁਥਰਾ ਹੋ ਜਾਊਗਾ। ਹੁਣ ਤੁਸੀਂ ਸੋਚ ਸਕਦੇ ਹੋ ਵੀ ਇਹ ਹੁਣ ਦਾ ਪਾਣੀ ਤਾਂ ਹੈ ਨਹੀਂ, ਕਦੋਂ ਦਾ ਇਹ ਪਾਣੀ ਖੜਾ ਹੋਇਆ। ਜਦੋਂ ਕੋਈ ਮੀਂਹ ਕਣੀ ਆਉਂਦੀ ਆ ਉਦੋਂ ਵੀ ਪੂਰਾ ਇੱਥੇ ਆਏ ਨਹਿਰ ਬਣ ਜਾਂਦੀ ਹੈ ਵੀ ਬੰਦਾ ਇੱਥੇ ਕਿਸ਼ਤੀ ਚਲਾ ਲੇ। ਖੱਡੇ ਇੱਥੇ ਐਨੇ ਆ ਵੀ ਪਤਾ ਹੀ ਨਹੀਂ ਲੱਗਣਾ ਹੈਗਾ ਤੁਹਾਨੂੰ, ਤੁਸੀਂ ਲੰਘ ਰਹੇ ਹੋਗੇ ਇਹ ਨਹੀਂ ਪਤਾ, ਕਿਉਂਕਿ ਬਹੁਤ ਸਾਰੀਆਂ ਤੇ ਘਟਨਾਵਾਂ ਵੀ ਪਹਿਲਾਂ ਹੋ ਗਈਆਂ। ਹੁਣ ਤੁਹਾਨੂੰ ਆਹ ਦਿਖਾਉਂਦੇ ਆ, ਬੜੀ ਸ਼ਰਮ ਵਾਲੀ ਗੱਲ ਹੋਊਗੀ ਵੈਸੇ ਤਾਂ ਜਿਹੜੇ ਲੋਕ ਦੇਖ ਕੇ ਇਸ ਚੀਜ਼ ਨੂੰ ਇਗਨੋਰ ਕਰਦੇ ਆ। ਆਹ ਮੰਦਿਰ ਹੈ ਜੀ, ਇਹ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਇੱਥੇ ਬਣਿਆ ਹੋਇਆ ਹੈਗਾ। ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਮੰਦਿਰ ਵੀ ਜੇ ਕਿਸੇ ਨੇ ਜਾਣਾ ਹੈ, ਪਹਿਲਾਂ ਤਾਂ ਉੱਥੇ ਗੰਦਗੀ ਹੈ, ਉਹ ਗੰਦਗੀ ਦੇ ਵਿੱਚ ਦੀ ਹੋ ਕੇ ਲੋਕਾਂ ਨੂੰ ਮੰਦਿਰ ਜਾਣਾ ਪੈਂਦਾ, ਇਹ ਨਹੀਂ ਦਿਖਦਾ ਹੈਗਾ। ਸੋ ਆਓ ਅੱਗੇ ਆਪਾਂ ਸਾਹਮਣੇ ਦੁਕਾਨਦਾਰ ਨੇਗੇ ਸਾਰੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਤੇ ਇਹ ਦੇਖੋ ਇੱਥੇ ਮੱਛਰ, ਸਾਰੀਆਂ ਬਿਮਾਰੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਫਿਰ ਆਹ ਦੇਖ ਲਓ, ਆਹ ਇੱਥੇ ਸੀਵਰ ਹੈਗਾ, ਆਹ ਦੇਖੋ, ਤੇ ਉਹ ਦੇਖ ਲਓ। ਹੁਣ ਅੱਗੇ ਤੁਹਾਨੂੰ ਦਿਖਾਵਾਂ ਕੈਮਰਾ ਜੇ ਇੱਧਰ ਨੂੰ ਕਰਕੇ ਦੇਖੀਏ ਆਪਾਂ, ਉਹ ਤੁਰ ਤੱਕ ਜਾਂਦਾ। ਹੁਣ ਤੁਹਾਨੂੰ ਇਹ ਸੁਣ ਕੇ ਹੈਰਾਨਗੀ ਹੋਊਗੀ ਕਿ ਅੱਗੇ ਜਾ ਕੇ ਐਮਸੀ ਦੀ ਦੁਕਾਨ ਹੈ, ਐਮਸੀ ਦੀ ਦੁਕਾਨ ਤੁਰੇ ਹੀ ਹੋ ਜਾਂਦਾ। ਹੁਣ ਐਮਸੀ ਇੱਥੋਂ ਦੀ ਲੰਘ ਕੇ ਤਾਂ ਜਾਂਦਾ ਹੀ ਆ, ਉਹਨੂੰ ਦਿਖਦਾ ਤਾਂ ਹੋਊਗਾ ਹੀ ਵੀ ਕਿਆ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਪਰ ਨਹੀਂ, ਚੁੱਪ ਵੱਟੀ ਹੋਈ ਹੈ। ਕਿਉਂ ਇੱਦਾਂ, ਕਿਉਂ ਨਹੀਂ ਸਮਝ ਆ ਰਿਹਾ, ਇਹ ਬਹੁਤ ਜ਼ਰੂਰੀ ਹੈ। ਸੋ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਜਿਨ੍ਹਾਂ ਦੀ ਇੱਥੇ ਦੁਕਾਨਾਂ ਨੇਗੀਆਂ। ਸੋ ਆ ਬਾਈ ਜੀ ਦੀ ਦੁਕਾਨ ਹੈਗੀ, ਇੱਥੇ ਟੇਲਰ ਨੇਗੇ। ਬਾਈ ਜੀ ਸਾਹਮਣੇ ਇੱਥੇ ਤੁਸੀਂ ਉਹ ਕੰਮ ਕਰ ਰਹੇ ਹੋ, ਸਾਹਮਣੇ ਤੁਹਾਡੇ ਦੇਖੋ ਇੰਨਾ ਚਿੱਕੜ ਹੈਗਾ ਹਨਾ, ਵੀ ਕਿਵੇਂ ਆ ਵੀ ਗਾਹਕ ਤੁਹਾਡੇ ਕੋਲ ਆਉਂਦੇ ਨੇ ਕਿ ਨਹੀਂ ਆਉਂਦੇ?
ਗਾਹਕਾਂ ਦੇ ਤਾਂ ਖੜ੍ਹਿਆਂ ਦੇ ਛਿੱਟੇ ਪੈ ਜਾਂਦੇ ਹੈਗੇ ਆ, ਗਾਹਕ ਦੇਖ ਕੇ ਹੀ ਚ- ਚਲੇ ਜਾਂਦੇ ਹੈਗੇ ਪਾਸੇ ਹੀ।
ਹੂੰ
ਅਤੇ ਸੜਕਾਂ ਦਾ ਤਾਂ ਸਰ ਬੁਰਾ ਹਾਲ ਹੈਗਾ, ਸਰਕਾਰਾਂ ਦਾ ਵੀ ਬਹੁਤ ਬੁਰਾ ਹਾਲ ਹੈਗਾ।
ਹੂੰ ਨਹੀਂ, ਜੇ ਫਿਰ ਆਪਾਂ ਕਹੀਏ ਤੁਸੀਂ ਤਾਂ ਇੱਥੇ ਨਵੇਂ ਕੱਪੜੇ ਸਿਉਂ ਕੇ ਦਿੰਦੇ ਹੋ, ਜੇ ਉਹੀ ਨਵੇਂ ਕੱਪੜੇ ਪਾ ਕੇ ਬੰਦਾ ਇੱਧਰ ਜਾਵੇ ਤੇ ਇਹ ਤਾਂ ਫਿਰ ਹਾਲ ਮਾੜਾ ਹੀ ਆ, ਬਣੇ ਬਣਾਏ ਕੱਪੜੇ ਨੂੰ ਖਰਾਬ ਕਰਨਾ ਹਨਾ।
ਗਾਹਕ ਖੜ੍ਹਦਾ ਹੀ ਨਹੀਂ ਗਾ ਇੱਧਰ, ਆਉਂਦਾ ਹੀ ਨਹੀਂ ਗਾ। ਦੇਖ ਲੈਂਦੇ ਵੀ ਇੱਥੇ ਸੀਵਰ ਦੇ ਵਿੱਚ ਬ- ਲੋਕ ਵੱਜ ਰਹੇ ਹੈਗੇ ਆ ਅਤੇ ਉਹ ਗਾਹਕ ਪਾਸੇ ਹੀ ਚਲੇ ਜਾਂਦੇ ਹੈਗੇ ਪਹਿਲਾਂ ਹੀ।
ਹਾਂ ਹਾਂ ਕਦੋਂ ਕਦੋਂ ਸਮੱਸਿਆ ਆ ਰਹੀ ਹੈ ਇਹ?
ਇਹ ਪਿਛਲੇ ਹਫਤੇ ਦੀ ਹੈਗੀ, ਇੱਕ ਹਫਤਾ ਹੋ ਗਿਆ ਘੱਟੋ ਘੱਟ।
ਅੱਛਾ, ਤੇ ਇੱਕ ਹਫ਼ਤੇ ਦੇ ਵਿੱਚ ਤੁਸੀਂ ਦੇਖਿਆ ਜਾਂ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਜਿਹੜੇ ਲੋਕਲ ਐਮਸੀ ਨੇ ਉਹਨਾਂ ਦੇ ਨਾਲ, ਜਾਂ ਵੈਸੇ ਹੀ ਕੋਈ ਮੁੱਦਾ ਵਿਚਾਰਿਆ ਹੋਵੇ?
ਹਾਂ। ਨਹੀਂ, ਹਜੇ ਕਿਸੇ ਨਾਲ ਕੋ- ਮਤਲਬ ਕਿ ਕੋਈ ਨਹੀਂ ਪੁੱਛ ਗਿੱਲ ਕਰਨ ਵਾਸਤੇ ਆਇਆ ਹੈਗਾ।
ਅੱਛਾ,
ਹਾਂ, ਬਾਕੀ ਐਮ ਸੀ ਨੂੰ ਤਾਂ ਪਤਾ ਹੀ, ਐਮ ਸੀ ਰੋਜ਼ ਇੱਧਰ ਦੀ ਲੰਘਦੇ ਟੱਪਦੇ ਆ।
ਇੱਥੇ ਐਮਸੀ ਦੀ ਦੁਕਾਨ ਵੀ ਹੈ ਨਾ ਜੀ ਸਾਹਮਣੇ?
ਹਾਂ, ਐਮ ਸੀ ਦੀ ਨਾਲ ਦੁਕਾਨ ਹੈਗੀ ਹੈ।
ਠੀਕ ਹੈ। ਸੋ ਵੋਟਾਂ ਵੇਲੇ ਵਿਕਾਸ ਨਜ਼ਰ ਆਊਗਾ, ਫਿਲਹਾਲ ਹਜੇ ਸਾਰਿਆਂ ਨੇ ਚੁੱਪ ਵੱਟੀ ਹੋਈ ਹੈਗੀ। ਤੁਸੀਂ ਇੱਥੋਂ ਦੀ ਲੰਘਦੇ ਹੋਗੇ, ਲੰਘਿਆ ਜਾਂਦਾ ਕਿ ਨਹੀਂ?
ਹਾਂ। ਨਹੀਂ ਲੰਘਿਆ ਜਾਂਦਾ, ਬਹੁਤ ਗੰਦ ਪਾ ਰੱਖਿਆ।
ਹੂੰ
ਸੀਵਰ ਦਾ ਪਾਣੀ ਆ ਗੰਦਾ, ਇੰਨਾ ਬੁਰਾ ਹਾਲ ਹੋ ਜਾਂਦਾ ਸਾਡੇ ਲੰਘਦੇ ਟੱਪਦੇ ਹੀ।
ਹੂੰ ਨਹੀਂ, ਇਹ ਕਦੋਂ ਕੁ ਦੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਤਿੰਨ ਦਿਨ ਹੋ ਗਏ,
ਅੱਛਾ,
ਚਾਰ ਹੀ ਹੋ ਗਏ ਮੇਰੇ ਖਿਆਲ।
ਨਹੀਂ ਇਹ ਹਰ ਵਾਰ ਹੀ ਇਦਾਂ ਹੁੰਦਾ ਹੈ ਜਾਂ ਐਤਕੀ ਇਹ ਚੀਜ਼ ਹੋਈ ਹੈ ਜਿਹੜਾ ਪਾਣੀ?
ਇਹ ਹਰ ਹਰ ਵਾਰੀ ਹੁੰਦਾ।
ਅੱਛਾ, ਤੇ ਹੱਲ ਕੋਈ ਹੁੰਦਾ ਨਹੀਂ ਇਹਦਾ?
ਨਾ, ਇਹਦਾ ਕੋਈ ਹੱਲ ਨਹੀਂ ਗਾ।
ਹੂੰ
ਬਸ ਬੁਰਾ ਹਾਲ ਹੈ।
ਬੀਬੀ ਜੀ ਕਹਿੰਦੇ ਬੁਰਾ ਹਾਲ ਹੀ, ਕਿਉਂਕਿ ਉਹ ਤਾਂ ਬੁਰਾ ਹਾਲ ਤਾਂ ਦੇਖਣ ਨੂੰ ਲੱਗ ਹੀ ਰਿਹਾ ਸਾਹਮਣੇ। ਸੋ ਅ, ਗੱਲਾਂ ਇਹ ਆ ਜਾਂਦੀਆਂ ਨੇ ਕਿ ਵਿਕਾਸ ਦੀਆਂ ਗੱਲਾਂ, ਕਿਉਂਕਿ ਹੁਣ ਦੇਖੋ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਉਦੋਂ ਬਾਅਦ ਚਲੋ ਐਮਸੀ ਚੋਣਾਂ ਦਾ ਵੀ ਅਨਾਉਂਸਮੈਂਟ ਚਲੋ ਹੋ ਹੀ ਜਾਣਾ ਹੈ। ਸੋ ਗੱਲ ਇਹ ਹੈ ਕਿ ਜਦੋਂ ਲੋਕੀ ਵੋਟਾਂ ਮੰਗਣ ਜਾਂਦੇ ਨੇ ਤਾਂ ਗੱਲ ਹੁੰਦੀ ਹੈ ਕਿ ਤੁਹਾਡੇ ਸ਼ਹਿਰ ਦਾ ਵਿਕਾਸ ਕਰਾਵਾਂਗੇ, ਕਰਾਵਾਂਗੇ, ਪਰ ਮੇਨ ਇਹ ਨਹੀਂ ਆ, ਲੋਕਾਂ ਨੇ ਇਹ ਵੀ ਦੇਖਣਾਗਾ ਵੀ ਜਿਹੜਾ ਤੁਹਾਡੇ ਹੁੰਦੇ ਤੁਸੀਂ ਵਿਕਾਸ ਨਹੀਂ ਕਰਾਇਆ, ਉਹ ਬਾਅਦ ਦੇ ਵਿੱਚ ਕੀ ਕਰਾ ਦੋਗੇ। ਸੋ ਇਹ ਸਵਾਲ ਬਹੁਤ ਜ਼ਿਆਦਾ ਵੱਡਾ ਗਾ, ਇਹਦੇ ਤੇ ਧਿਆਨ ਦੇਣ ਦੀ ਬਹੁਤ ਹੀ ਜ਼ਿਆਦਾ ਲੋੜ ਹੈਗੀ ਆ। ਸੋ ਜੇ ਲੋਕਾਂ ਨੇ ਵੋਟਾਂ ਪਾਉਣੀਆਂ ਤਾਂ ਸੋਚ ਸਮਝ ਕੇ ਪਾਉਣਾ ਵੀ ਜਿਹੜੇ ਲੋਕ, ਜਿਹੜੇ ਉਮੀਦਵਾਰ ਉਹ ਉਹਨਾਂ ਨੂੰ ਜਿਤਾਉਂਦੇ ਨੇ, ਕੀ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਦੇ ਨੇ ਜਾਂ ਨਹੀਂ ਉਤਰਦੇ। ਸੋ ਬਠਿੰਡੇ ਸ਼ਹਿਰ ਦਾ ਤੁਹਾਨੂੰ ਆਹ ਹਾਲ ਦਿਖਾਤਾ, ਹਾਜੀ ਰਤਨ ਮਹੱਲਾ। ਸੋ ਤੁਸੀਂ ਵੇਖ ਸਕਦੇ ਹੋ ਆਪ ਹੀ ਹਾਲਾਤ।